ਸਾਉਣ ਦਾ ਮਹੀਨਾ, ਕਾਂਵੜ ਯਾਤਰੀ ਇੱਥੇ ਪਹੁੰਚ ਰਹੇ ਨੇ। ਕਾਂਵੜ ਯਾਤਰਾ ਪਹੁੰਚੀ ਹੈ, ਦੇਖ ਸਕਦੇ ਹੋ। ਗੁਰਦੁਆਰਾ ਝੰਡਾ ਸਾਹਿਬ ਤੋਂ ਬਾਬਾ ਗੁਰਮੀਤ ਸਿੰਘ ਜੀ ਸੋਢੀ, ਜੋ ਕਿ ਕਾਂਵੜ ਯਾਤਰੀਆਂ ਦਾ ਜੋ ਸਵਾਗਤ ਵੀ ਕਰ ਰਹੇ ਹਨ, ਨਮਸਕਾਰ ਕਰ ਰਹੇ ਹਨ। ਤੁਸੀਂ ਦੇਖ ਸਕਦੇ ਹੋ ਪਾਣੀ ਦੀ ਜੋ ਸੇਵਾ ਇੱਥੇ ਕਾਂਵੜ ਯਾਤਰੀ। ਭਾਜੀ, ਕਿੱਥੋਂ ਯਾਤਰਾ ਚੱਲੀ ਹੈ ਇਹ?
ਹਰਿਦੁਆਰ ਤੋਂ ਹੀ।
ਹਰਿਦੁਆਰ ਤੋਂ ਆ ਰਹੇ ਹੈ।
ਹਾਂਜੀ।
ਇਹ ਕਿੱਥੇ ਪਹੁੰਚੋਗੇ ਤੁਸੀਂ?
ਨੂਰਪੁਰ ਬੇਦੀ ਹੈ ਜੀ।
ਨੂਰਪੁਰ ਬੇਦੀ, ਉਹ ਜਟੇਸ਼ਵਰ ਮਹਾਦੇਵ।
ਹਾਂਜੀ।
ਜਟੇਸ਼ਵਰ ਮਹਾਦੇਵ ਜਾਓ। ਠੀਕ ਹੈ ਜੀ। ਕਿੰਨੇ ਕਿੰਨੇ ਭਾਜੀ, ਆਪਣੇ ਬੰਦੇ ਕਿੰਨੇ ਹੈ ਇੱਥੇ?
14 ਮੈਂਬਰ ਹੈ।
14 ਮੈਂਬਰ ਹੈ। ਕਿਹੜੇ ਪਿੰਡ ਤੋਂ ਆਏ ਆਪਾਂ?
ਆਪਣਾ ਗੱਦੀ ਵਾਲਾ, ਗੱਦੀ ਵਾਲਾ ਪਿੰਡ, ਨੂਰਪੁਰ ਬੇਦੀ ਬਲੋਕ।
ਅੱਛਾ, ਸ਼ਿਵ ਮੰਦਿਰ ਗੱਦੀ ਵਾਲ।
ਹਾਂਜੀ।
ਤੇ ਫਿਰ ਜਟੇਸ਼ਵਰ ਮਹਾਦੇਵ ਜਾਓਗੇ?
ਨਹੀਂ ਨਹੀਂ, ਆਪਣੇ ਪਿੰਡੇ ਚੜ੍ਹਦਾ ਜੀ ਆਪਣਾ ਗੱਦੀ ਵਾਲੇ।
ਅੱਛਾ, ਆਪਣੇ ਤੁਹਾਡੇ ਪਿੰਡ ਗੱਦੀ ਵਾਲ।
ਹਾਂਜੀ।
ਤੇ ਰਸਤੇ ਦੇ ਵਿੱਚ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਰਸਤੇ 'ਚ ਕੋਈ ਚੱਕਰ ਨਹੀਂ ਆਇਆ, ਵਧੀਆ ਤਾਂ ਜੀ ਸਾਰਾ।
ਵਧੀਆ ਰਿਹਾ। ਹੁਣ ਬਾਬਾ ਗੁਰਮੀਤ ਸਿੰਘ ਸੋਢੀ ਜੀ ਨੇ ਤੁਹਾਡਾ ਇੱਥੇ ਪਾਣੀ ਨਾਲ ਸਵਾਗਤ ਕੀਤਾ, ਕਿਵੇਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਜੀ, ਧੰਨਵਾਦ ਜੀ ਇਹਨਾਂ ਦਾ ਜੀ। ਨਹੀਂ।
ਤੇ ਕਿਵੇਂ ਦਾ ਰਸਤੇ 'ਚ ਸਫ਼ਰ ਰਿਹਾ ਤੁਹਾਡਾ, ਪ੍ਰੇਮ ਪਿਆਰ, ਸੁਵਿਧਾਵਾਂ?
ਬਿਲਕੁਲ ਸੁਵਿਧਾਵਾਂ ਵਧੀਆ ਸੀਗੀਆਂ ਜੀ, ਤੇ ਬਾਕੀ ਇਹਦਾ ਵੀ ਬਾਬਾ ਜੀ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਪਾਣੀ ਦਾ ਉਪਰਾਲਾ ਕੀਤਾ ਵਾ ਜਾਂ ਖਾਣ ਪੀਣ ਦਾ।
ਇਹ ਕਿਹੜੇ ਕਿਹੜੇ ਦਿਨ ਇਹ ਜਿਹੜਾ ਜਲ ਆ ਤੁਸੀਂ ਚੜਾਉਣਾ ਜਾ ਕੇ ਹੁਣ?
ਇਹ ਪਹਿਲੀ ਤਰੀਕ ਨੂੰ ਚੜੂਗਾ ਜੀ।
ਸ਼ਿਵਰਾਤਰੀ ਕਰਕੇ ਕੋਈ ਮੈਂ ਸਮਾਗਮ ਰੱਖਿਆ
ਹਾਂਜੀ।
ਸਾਵਣ ਦੀ ਸ਼ਿਵਰਾਤਰੀ ਕਹਿੰਦੇ ਜਿਹਨੂੰ ਆਪਾਂ।
ਜਾਂਦਾ, ਕੋਈ ਪ੍ਰੋਗਰਾਮ ਲਿਖਿਆ ਗਿਆ ਉਸ ਦਿਨ ਵਿਸ਼ੇਸ਼ ਤੁਹਾਡੇ ਪਿੰਡ ਦੇ ਵਿੱਚ?
ਭੰਡਾਰਾ ਵਗੈਰਾ ਹੋਏਗਾ?
ਜੀ, ਭੰਡਾਰਾ ਵਗੈਰਾ ਹੋਊਗਾ ਜੀ।
ਭੰਡਾਰਾ ਹੁੰਦਾ।
ਹਾਂਜੀ, ਲੰਗਰ।
ਹੋਰ ਕੀ ਕੀ ਕਰਦੇ ਜੀ?
ਹਾਂਜੀ
ਭੰਡਾਰੇ ਦੇ ਵਿੱਚ ਕੀ ਕੀ ਸੇਵਾ ਹੁੰਦੀ ਹੈ?
ਵੀਰ ਜੀ, ਭੰਡਾਰੇ ਵਿੱਚ ਲੰਗਰ ਪ੍ਰਸ਼ਾਦ ਜੋ ਵੀ ਹੈ, ਚਾਹ ਪਕੌੜੇ ਦਾ।
ਮੰਡੇ ਬਣਦੇ ਮੇਰੇ ਖਿਆਲ ਉੱਥੇ ਵੀ।
ਹਾਂਜੀ ਹਾਂਜੀ, ਮੰਡੇ, ਛੋਲੇ ਭਟੂਰੇ।
ਮਾਲਪੂੜੇ ਦਾ ਲੰਗਰ।
ਸਾਡੇ ਪਿੰਡ ਵਿੱਚ ਉਸ ਦਿਨ ਚਾਰ ਲੰਗਰ ਹੈ ਜੀ।
ਅੱਛਾ ਜੀ।
ਤਾਂ ਅੱਗੇ ਚੱਲ ਕੇ।
ਤੇ ਜਿਹੜਾ ਤੁਹਾਡਾ ਜ਼ਿਆਦਾ ਉਹੀ ਚੜੇਗਾ ਸਾਰੇ।
ਹਾਂਜੀ ਹਾਂਜੀ।
ਬੋਲੋ ਬੰਮ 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 ਦੇਖ ਸਕਦੇ ਹੋ ਤੁਸੀਂ ਤੇ ਹਰ ਹਰ ਮਹਾਦੇਵ, ਬੰਮ ਬੰਮ ਭੋਲੇ ਦੇ ਜੋ ਜੈਕਾਰੇ ਨੇ।
ਬੰਮ ਬੰਮ ਭੋਲੇ ਭੋਲੇ।
ਬੜਾ ਦੇਖੋ ਇੱਕ ਧਰਮ ਨਿਰਪੱਖਤਾ ਦੀ ਜੋ ਇੱਥੇ ਇੱਕ ਉਦਾਹਰਨ ਹੈ। ਬਾਬਾ ਜੀ, ਤੁਸੀਂ ਕਾਂਵੜੀਆਂ ਦਾ ਸਵਾਗਤ ਕੀਤਾ ਤੇ ਕੀ ਕਹਿਣਾ ਚਾਹੋਗੇ ਇਸ ਮੌਕੇ, ਯਾਤਰਾ ਲੈ ਕੇ ਆ ਰਹੇ ਨੇ ਕਾਂਵੜੀਏ?
ਇਹ ਬਹੁਤ ਵੱਡੀ ਯਾਤਰਾ ਹੈ, ਇਹ ਬਹੁਤ ਵੱਡਾ ਹਿੰਦੂ ਧਰਮ ਦਾ ਮਾਨਤਾਯੋਗ ਮਨਾਉਂਦੇ ਆ ਇਹ। ਅਸੀਂ ਵੀ ਇਹਨਾਂ ਦਾ ਸਤਿਕਾਰ ਕਰਦੇ ਹਾਂ, ਇਹ ਸਾਡਾ ਸਤਿਕਾਰ ਕਰਦੇ, ਅਸੀਂ ਰਲ ਮਿਲ ਕੇ ਚੱਲਦੇ ਹਾਂ ਇਹਨਾਂ ਨਾਲ। ਬਹੁਤ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ।
ਨਾ ਕੋਈ ਬੈਰੀ ਨਹੀਂ।
ਸਾਡਾ ਕੋਈ ਹਿੰਦੂ ਧਰਮ ਜਾਂ ਸਿੱਖ ਧਰਮ ਨਾਲ ਕੋਈ ਇੱਦਾਂ ਰਿਸ਼ਤਾ ਨਹੀਂ ਹੈ ਵੀ ਕੋਈ ਫਰਕ ਰੱਖਣਾ।
ਬਿਲਕੁਲ ਬਾਬਾ ਜੀ ਦਾ ਜੋ ਕਥਨ ਹੈ ਕਿ ਵੀ ਨਾ ਕੋ ਵੈਰੀ ਨਹੀਂ ਬਗਾਨਾ। ਦੇਖੋ ਕੋਲਡ ਡਰਿੰਕ ਵਗੈਰਾ ਤੇ ਉੱਥੇ ਪਾਣੀ, ਠੰਡੇ ਮਿੱਠੇ ਪਾਣੀ ਦੀ, ਠੰਡੇ ਪਾਣੀ ਦੀ ਤੇ ਕੋਲਡ ਡਰਿੰਕਸ ਦੀ ਜੋ ਸੇਵਾ ਇੱਥੇ ਕੀਤੀ ਗਈ ਹੈ। ਦੇਖ ਸਕਦੇ ਹੋ ਬਹੁਤ ਵਧੀਆ ਇੱਕ ਸਰੂਪ ਮਹਾਰਾਜ ਦਾ ਜੋ ਸ਼ਿਵ ਦਰਬਾਰ ਬਿਲਕੁਲ ਬਣਿਆ ਹੋਇਆ ਦੇਖ ਸਕਦੇ ਹੋ, ਜਿੱਥੇ ਮਹਾਦੇਵ ਸਮਾਧੀ ਦੀ ਅਵਸਥਾ ਦੇ ਵਿੱਚ ਪ੍ਰਸੰਨ ਮੁਦਰਾ 'ਚ ਬੈਠੇ ਆ। ਉੱਥੇ ਸ਼ਿਵਲਿੰਗ ਤੇ ਨੰਦੀ ਜੀ ਤੇ ਹਨੂਮਾਨ ਜੀ ਤੇ ਭੈਰੋਂ ਮਹਾਰਾਜ ਦਾ ਜੋ ਹੈਗਾ ਦੇਖ ਸਕਦੇ ਹੋ, ਬੜਾ ਹੀ ਅੱਛਾ ਇੱਕ ਦ੍ਰਿਸ਼ ਹੈਗਾ ਮਨੋਰਮ। ਤੇ ਆ ਨਾਲ ਜੋ ਬਿਲਕੁਲ ਇਹ ਗੰਗਾ ਜਲ ਦੀਆਂ ਜੋ ਦੇਖ ਸਕਦੇ ਹੋ ਤੁਸੀਂ ਆ ਰਿਹਾ, ਇੱਥੋਂ ਗੰਗਾ ਜਲ ਲੈ ਕੇ ਆਏ ਨੇ। ਪਿੱਛੇ ਜੋ ਟੈਂਪੂ ਹੈ, ਜੋ ਰਸਦ ਪਾਣੀ ਵੀ ਇਹਨਾਂ ਨੇ ਨਾਲ ਲਿਆ ਹੋਇਆ। ਤੇ ਭੋਲੇ ਸ਼ੰਕਰ ਦਾ ਜੋ ਦੇਖ ਸਕਦੇ ਹੋ ਬਹੁਤ ਸੋਹਣਾ ਤਸਵੀਰਾਂ ਲਾਈਆਂ ਹੋਈਆਂ ਤੇ ਭਗਵੇਂ ਝੰਡੇ ਫਹਿਰਾ ਰਹੇ ਨੇ ਸਾਰੇ ਹੀ, ਬੜਾ ਇੱਕ ਵਧੀਆ।